ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮਹਿਕਮਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲੋਡ ਵਾਧੇ ਦਾ ਜੀ, ਬਾਕੀ ਪੀਸੀ ਪਟਿਆਲੇ ਤੋਂ ਮੈਸੇਜ ਆਉਂਦਾ ਪਿੱਛੋਂ ਵੀ ਪਾਵਰ ਕੱਟ ਲਾ ਦਿੱਤਾ ਜਾਵੇ ਗ੍ਰਿਡ ਵਾਲੇ ਤੋਂ, ਉਹਦੇ ਕਰਕੇ 2-3 ਦਿਨ ਪਾਵਰ ਕੱਟ ਦੀ ਸਮੱਸਿਆ ਰਹੀ ਆ। ਪਰ ਅੱਜ ਪੀਸੀ ਪਟਿਆਲੇ ਨਾਲ ਸਾਡੀ ਗੱਲ ਹੋ ਚੁੱਕੀ ਆ। ਉਹ ਕਹਿੰਦੇ ਵੀ ਜਿਹੜੀ ਹੁਣ ਸਪਲਾਈ ਆ ਕੰਪਨਸੇਟ ਕਰ ਦਿੱਤੀ ਜਾਵੇਗੀ ਤੇ ਪੂਰੀ ਸਪਲਾਈ ਦਿੱਤੀ ਜਾਵੇਗੀ।
ਕਿਸਾਨਾਂ ਦਾ ਕਹਿਣਾ ਕਿ ਅਸੀਂ 4 ਦਿਨ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਵੀ ਵਿਸ਼ਵਾਸ ਦਿਵਾਇਆ ਗਿਆ ਸੀ ਕੱਟ ਲੱਗੇਗਾ ਨਹੀਂ, ਤੇ ਦੁਬਾਰਾ ਫਿਰ ਕੱਟ ਲੱਗਣ ਲੱਗ ਗਿਆ।
ਉਹ ਕੰਸਰਨ ਐਸਡੀਓ ਦੱਸ ਸਕਦੇ ਨੇ ਜੀ। ਉਹ ਸਾਡੇ ਰਾਜਗੜ੍ਹ ਬਾਣੀ ਦੋ ਫੀਡਰ ਬੰਦ ਹੋਏ ਸੀ, ਉਹਦੀ ਪਾਵਰ ਕੰਪਨਸੇਟ ਕਰਵਾਤੀ ਸੀਗੀ ਦੋ, ਤੇ ਕੱਲ ਪ੍ਰੋਟੈਕਸ਼ਨ ਟੀਮ ਨੇ ਦੋ ਤਿੰਨ ਉਹ ਕਰਨੀ ਸੀ ਟੈਸਟਿੰਗ, ਉਹਦੇ ਕਰਕੇ ਘੰਟਾ, I think 2 ਘੰਟੇ ਬੰਦ ਰਹੀ ਆ, ਉਸ ਤੋਂ ਬਾਅਦ ਚੱਲ ਗਈ ਸੀ।
ਹੁਣ ਸਪਲਾਈ ਚੱਲੇਗੀ ਹੁਣ ਦੁਬਾਰਾ?
ਸਪਲਾਈ ਅਸੀਂ ਮੈਸੇਜ ਲਾਤਾ ਜਾਂ ਪਟਿਆਲੇ ਵੀ ਜਾਂ ਇਹਨਾਂ ਦਾ ਜਿਹੜਾ ਮੈਸੇਜ ਸੀਗਾ ਮੈਮੋਰੈਂਡਮ, ਉਹ ਵੀ ਅਸੀਂ ਕਨਵੇ ਕਰ ਦਿੰਦੇ ਹਾਂ ਅੱਜ। ਤੇ ਜਿਹੜਾ ਫਾਲਟ ਆ ਉਹ ਤਾਂ ਅਸੀਂ ਕੰਪਨਸੇਟ ਕਰਵਾ ਦਿੰਦੇ ਹਾਂ, ਪਰ ਜਿਹੜਾ ਪੀਸੀ ਪਟਿਆਲੇ ਤੋਂ ਮੈਸੇਜ ਆਉਂਦਾ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਨੂੰ ਮੈਸੇਜ ਆ ਉਹਨਾਂ ਨੂੰ ਕਨਵੇ ਕਰਨਾ ਹੁੰਦਾ। ਉਹ ਇਹਨਾਂ ਦੇ ਅਸੀਂ ਜਿਹੜੇ ਜੋ ਵੀ ਪ੍ਰੋਬਲਮਸ ਹੋਣਗੀਆਂ ਉਹ ਕਨਵੇ ਕਰ ਦਾਂਗੇ, ਸਮੱਸਿਆ ਹੱਲ ਹੋ ਜਾਏਗੀ।
ਕੀ ਕਿਸਾਨਾਂ ਦੀ ਮੰਗਾਂ ਜਾਇਜ਼ ਨੇ?
ਨਹੀਂ, ਬਿਲਕੁਲ ਜਾਇਜ਼ ਨੇ ਜੀ। ਦੇਖੋ, ਸਪਲਾਈ ਦਾ ਤਾਂ ਕੰਸਰਨ ਹਰੇਕ ਨੂੰ ਹੁੰਦਾ ਹੀ ਹੈ, 8 ਘੰਟੇ ਸਪਲਾਈ ਘੱਟੋ ਘੱਟ ਬੰਦੇ ਨੂੰ ਮਿਲੇ, ਉਹ ਦੇਖੋ ਅਸੀਂ ਜਾਇਜ਼ ਆ ਜੋ ਇਹਨਾਂ ਦੀ ਮੰਗ ਆ। ਤੇ 2-4 ਦਿਨ ਤੋਂ ਥੋੜੀ ਗਰਮੀ ਜ਼ਿਆਦਾ ਹੋਣ ਕਰਕੇ ਪ੍ਰੋਬਲਮ ਆਈ ਸੀ, ਉਹ ਬਾਕੀ ਇਹਨਾਂ ਦੀ ਜਾਇਜ਼ ਮੰਗ ਆ ਤੇ ਉਹ ਅਸੀਂ ਅੱਜ ਵੀ ਕਨਵੇ ਦੁਬਾਰਾ ਕਰ ਦਿੰਦੇ ਹਾਂ।
ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਕਿਸਾਨਾਂ ਨੂੰ ਨਿਰੰਤਰ ਬਿਜਲੀ ਦੇਣ ਦੇ ਵਾਸਤੇ ਜੋ ਚੁਣਾਵੀ ਵਾਅਦੇ ਕੀਤੇ ਗਏ ਸਨ, ਉਹਨਾਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਦੋਰਾਹਾ ਦੇ ਬਿਜਲੀ ਦੇ ਘਰ ਦੇ ਬਾਹਰ ਧਰਨਾ ਲਗਾਇਆ ਜਾ ਰਿਹਾ ਹੈ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਅੱਜ ਇੱਥੇ ਧਰਨਾ ਮਾਰ ਕੇ ਲੌਕ ਲਗਾ ਦਿੱਤਾ ਗਿਆ, ਦਫ਼ਤਰ ਬੰਦ ਕਰ ਦਿੱਤਾ ਗਿਆ ਕਿ ਉਹਨਾਂ ਦੀ ਜੋ ਬਿਜਲੀ ਹੈ ਉਹ ਪ੍ਰੋਪਰ ਨਹੀਂ ਮਿਲ ਰਹੀ, ਜਿਸ ਕਰਕੇ ਉਹਨਾਂ ਦੀ ਜੋ ਪੁੱਤਾਂ ਵਾਂਗੂ ਪਾਲੀ ਫਸਲ ਹੈ ਉਹ ਸੁੱਕ ਰਹੀ ਹੈ। ਗੱਲ ਕਰ ਲੈਂਦੇ ਹਾਂ ਕਿਸਾਨ ਯੂਨੀਅਨ ਦੇ ਆਗੂਆਂ ਦੇ ਨਾਲ। ਸਾਹਿਬ ਬਲਰਾਜ ਸਿੰਘ ਜੀ, ਤੁਸੀਂ ਧਰਨਾ ਮਾਰਨ ਜਾ ਰਹੇ ਹੋ, ਮੇਨ ਮੁੱਦਾ ਕੀ ਹੈ?
ਸਰ, ਮੇਨ ਮੁੱਦਾ ਸਾਡਾ ਮੇਨ ਹੈ ਕਿ ਬਿਜਲੀ ਦਾ ਜਿਹੜਾ ਨੇ ਵਾਅਦਾ ਕੀਤਾ ਸੀਗਾ 8 ਘੰਟੇ ਬਿਜਲੀ ਦੇਣ ਦਾ, ਤੇ ਉਹ ਹੁਣ ਸਿਰਫ 4, 4.5, 5 ਘੰਟੇ ਤੱਕ ਬਿਜਲੀ ਆ ਰਹੀ ਆ। ਫਸਲਾਂ ਪੂਰਾ ਕਿਉਂਕਿ ਧਾਨ ਲਗਾਏ ਨੇ ਇਹਨਾਂ ਨੇ, ਫਸਲਾਂ ਸੋਕੇ ਚ ਆ ਗਈਆਂ, ਜਨਰੇਟਰ ਚਲਾ ਕੇ ਉਹਨਾਂ ਨੂੰ ਪਾਲਿਆ ਜਾ ਰਿਹਾ। ਸਾਨੂੰ ਦੇਖੋ, ਇਹ ਸਰਕਾਰਾਂ ਬਾਕੀ ਸਟੇਟਾਂ 'ਚ ਨਾ ਪੰਜਾਬ ਕ੍ਰਿਸ਼ੀ ਪ੍ਰਧਾਨ ਆ, ਪੰਜਾਬ ਕ੍ਰਿਸ਼ੀ ਪ੍ਰਧਾਨ ਆ, ਸਾਡੀਆਂ ਉਦਾਹਰਣਾਂ ਦਿੱਤੀਆਂ ਜਾ ਰਹੀਆਂ ਨੇ, ਪਰ ਇਹ ਪੰਜਾਬ ਜਿੰਨਾ ਕੁ ਇੱਥੇ ਦਾ ਕਿਸਾਨ ਉਹਦੇ ਵਿੱਚ ਗਿਆ ਹੋਇਆ, ਜਿੰਨੀਆਂ ਕੁ ਸਾਡੀਆਂ ਆਤਮ ਹੱਤਿਆ ਕਿਸਾਨ ਕਰ ਰਿਹਾ, ਇਹ ਇਹਨਾਂ ਨੂੰ ਕੋਈ ਨਹੀਂ ਦਿਖਾ ਰਿਹਾ। ਇਸ ਲਈ ਇਹ ਜਿਹੜਾ ਅੰਨ ਆ, ਇਹ ਜਿਹੜਾ ਪੈਦਾ ਕਰ ਰਿਹਾ, ਇਹ ਪੂਰੇ ਦੇਸ਼ ਲਈ ਆ। ਇਸ ਲਈ ਇਹਨਾਂ ਨੂੰ ਸਾਰਿਆਂ ਸਟੇਟਾਂ ਨੂੰ ਚਾਹੀਦਾ ਕਿ ਨਹੀਂ, ਸਭ ਤੋਂ ਵੱਧ ਪੰਜਾਬ ਨੂੰ ਬਿਜਲੀ ਇਹਨਾਂ ਦੀਆਂ ਫਸਲਾਂ ਪਾਲਣ ਨੂੰ ਦਿੱਤੀ ਜਾ। ਅਸੀਂ ਕੋਈ ਆਪਣੇ ਘਰ ਦੇ ਪੱਖੇ ਜਾਂ ਹੋਰ ਕੋਈ ਉਹਦੇ ਲਈ ਨਹੀਂ ਮੰਗ ਰਹੇ, ਸਿਰਫ ਮੋਟਰਾਂ ਵਾਲੀ ਬਿਜਲੀ ਮੰਗਦੇ ਆ।
ਤੁਸੀਂ ਇਸ ਬਾਬਤ ਗੱਲ ਕੀਤੀ ਹੈ ਐਕਸੀਅਨ ਸਾਹਿਬ ਨਾਲ, ਕਿਸੇ ਹੋਰ ਅਧਿਕਾਰੀ ਨਾਲ ਗੱਲ ਹੋਈ ਹੈ?
ਪਰਸੋਂ ਇਹਨਾਂ ਨਾਲ ਗੱਲ ਹੋਈ ਸੀ ਜੀ, ਪਰਸੋਂ ਚੌਥੇ। ਇਹਨਾਂ ਨੇ ਕਿਹਾ ਸੀ ਤੁਹਾਡੀ ਇਹ ਸਮੱਸਿਆ ਕੋ ਅਸੀਂ 2 ਕੁ ਦਿਨਾਂ ਦੇ ਵਿੱਚ ਸੌਰਟ ਆਊਟ ਕਰ ਦੇਵਾਂਗੇ, ਤੁਹਾਨੂੰ ਬਿਜਲੀ ਪੂਰੀ ਦਿੱਤੀ ਜਾਊਗੀ, ਪਰ ਹਜੇ ਤੱਕ ਉਹ ਸਮੱਸਿਆ ਜਿਉਂ ਦੀ ਤਿਉਂ ਖੜੀ ਆ।
ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਪਾਣੀ ਵਾਸਤੇ, ਕਿਸਾਨਾਂ ਵਾਸਤੇ ਜੋ ਚੋਏ ਨੇ, ਸੂਏ ਨੇ, ਘਰਾਂ ਖੇਤਾਂ ਤੱਕ ਪੁੱਜਦੇ ਕਰ ਦਿੱਤੇ ਗਏ ਨੇ, ਕਿ ਤੁਹਾਡੇ ਵੀ ਇਹ ਸੁਵਿਧਾ ਮਿਲੀ ਹੈ?
ਸੂਇਆਂ 'ਚ ਦੇਖੋ ਜੀ, ਚੋਇਆਂ 'ਚ ਜਾਂ ਉਹਨਾਂ 'ਚ ਜੇ ਪਾਣੀ ਹੀ ਨਹੀਂ ਹੈਗਾ ਪਿੱਛਿਓਂ, ਜੇ ਪਾਣੀ ਓ ਨਹੀਂ ਤਾਂ ਉਹਦੇ ਵਿੱਚੋਂ ਜੇ ਆਪਾਂ ਮੋਟਰ ਹੀ ਲਾ ਲਿਆ ਤਾਂ ਹੁਣ ਤੇ ਧਰਤੀ ਦੇ ਥੱਲੇ ਹੀ ਪਾਣੀ ਨਹੀਂ ਆ, ਤਾਂ ਉਹਦਾ ਕੋਈ ਮਤਲਬ ਨਹੀਂ ਆ। ਪਰ ਇਹੋ ਜਿਹਾ ਕੋਈ ਵੀ ਕੀਤਾ ਨਹੀਂ ਆ। ਜੋ ਤੁਸੀਂ ਕਿਹਾ ਉਹ ਕਿਤੇ ਵੀ ਆ, ਸਾਡੇ ਪਿੰਡ ਇੱਥੇ ਪਹੁੰਚਦਾ ਨਹੀਂ ਹੋਇਆ ਕਿ ਕੋਈ ਸੂਆ ਜਾਂ ਉਹਨੂੰ ਚਾਲੂ ਕੀਤਾ ਗਿਆ।
ਅਗਰ ਧਰਤੀ ਨੀਚੇ ਪਾਣੀ ਨਹੀਂ ਹੈ ਤਾਂ ਫਿਰ ਆਪਾਂ ਬਿਜਲੀ ਲਾ ਕੇ ਉਹ ਪਾਣੀ ਹੋਰ ਖਤਮ ਕਰਨ ਜਾ ਰਹੇ ਹਾਂ, ਇਹ ਨੁਕਸਾਨ ਨਹੀਂ ਹੈ?
ਨਹੀਂ, ਅਸੀਂ ਤਾਂ ਹੋਰ ਵੀ ਇਹਨਾਂ ਨੂੰ ਦੇਖੋ, ਆਹ ਫਸਲ ਤਾਂ ਪਾਲਣੀ ਨਹੀਂ ਜੀ ਅਸੀਂ ਜਿਹੜੀ ਲੁਆਈ ਆ। ਇਹ ਧਾਨ ਜਦ ਕਿ ਇਹ ਜਿਹੜਾ ਚੌਲ ਲਾ ਰਿਹਾ, ਇਹ ਸਰ ਪੰਜਾਬ ਤੋਂ ਵੱਧ ਇਹ ਬਾਕੀ ਸੂਬਿਆਂ ਲਈ ਉਹ ਪ੍ਰਦਾਨ ਕੀਤਾ ਜਾਂਦਾ। ਅਸੀਂ ਤਾਂ ਬਹੁਤ ਘੱਟ ਖਾਂਦੇ ਹਾਂ ਚੌਲ, ਮਨੇ ਸਾਡਾ ਖਾਣਾ ਨਹੀਂ ਉਹਨਾਂ ਤੇ, ਇਸ ਲਈ ਇਹ ਲੋਕਾਂ ਦਾ ਢਿੱਡ ਭਰਨ ਲਈ ਤਾਂ ਪਹਿਲਾਂ ਉਹ ਵੀ ਜ਼ਰੂਰੀ ਹੈ ਨਾ ਸਰ।
ਕੀ ਫਸਲਾਂ ਦਾ ਜਿਹੜਾ ਬਦਲਾਅ ਆ, ਕੀ ਸਰਕਾਰਾਂ ਦੇ ਰਿਗਾਰਡਿੰਗ ਜਾ ਕੇ ਜਾਂ ਆਪਣੇ ਤੌਰ ਤੇ ਤੁਸੀਂ ਕੋਈ ਫਸਲਾਂ ਦਾ ਬਦਲਾਅ ਵੀ ਕਰਨ ਜਾ ਰਹੇ ਹੋ?
ਬਿਲਕੁਲ ਸਰ, ਅਸੀਂ ਤਾਂ ਕਹਿੰਦੇ ਹਾਂ, ਅਸੀਂ ਤਾਂ MSP ਮੰਗ ਰਹੇ ਸੀ। ਸਾਡੀ 23 ਫਸਲਾਂ ਤੇ MSP ਮੰਗਣ ਦੀ ਉਹ ਸੀਗੀ, ਪਰ ਉਹ ਤਾਂ ਮੂੰਗੀ ਤੋਂ ਵੀ ਇਹਨਾਂ ਨੇ MSP ਨਹੀਂ ਚੱਕ ਦਿੱਤੀ ਆ। ਅਸੀਂ ਕੋਈ ਵੀ ਇੱਥੇ ਝੋਨਾ ਨਹੀਂ ਲਾਊਗਾ, ਤੁਸੀਂ ਬਾਕੀ ਸਾਡੀ 23 ਫਸਲਾਂ ਤੇ ਦਵੋ ਨਾ, MSP ਦੇ ਦਿਓ ਸਾਨੂੰ, ਤੇ ਕੋਈ ਵੀ ਉਹ ਪੂਰਾ ਬਦਲਾਅ ਹੋ ਜਾਊਗਾ, ਕਹਿਣ ਦੀ ਵੀ ਨਹੀਂ ਲੋੜ ਪੈਣੀ।
ਪਿਛਲੇ ਸਾਲ ਫੁੱਲ ਬਿਜਲੀ ਆਈ ਹੈ, ਪਾਣੀ ਬਹੁਤ ਸੀਗਾ, ਉਸ ਨੂੰ ਤੇ ਇਸ ਸਮੇਂ ਨੂੰ ਕਿਵੇਂ ਕੰਪੇਅਰ ਕਰਦੇ ਹੋ?
ਨਹੀਂ, ਪਿਛਲੇ ਸਾਲ ਫੁੱਲ ਨਹੀਂ ਆਈ, ਪਰ ਇਸ ਵਾਰ ਤੋਂ, ਹਾਂ, ਇਸ ਵਾਰ ਤੋਂ ਜ਼ਿਆਦਾ ਮਿਲੀ ਆ ਬਿਜਲੀ। ਬਾਰਿਸ਼ਾਂ ਸੀਗੀਆਂ ਕਾਫੀ, ਕਿਉਂਕਿ ਉਦੋਂ ਤਾਂ ਅਸੀਂ ਹੜ੍ਹਾਂ 'ਚ ਵੀ ਕਾਫੀ ਮਾਰ ਖਾਧੀ ਆ, ਸਾਡੀਆਂ ਫਸਲਾਂ ਹੜ੍ਹਾਂ ਨੇ ਵੀ ਬਰਬਾਦ ਕੀਤੀਆਂ ਨੇ, ਉਹਨਾਂ ਦੇ ਵੀ ਹਜੇ ਤੱਕ ਮੁਆਵਜ਼ੇ ਬਚੇ ਪਏ ਨੇ, ਜਾਂ ਹੋਰ ਕੋਈ ਅੱਗ ਲੱਗਣ ਨਾਲ ਮੁਆਵਜ਼ੇ। ਸਰਕਾਰ ਨੇ ਦੇਖੋ, ਸਰਕਾਰ ਨੇ ਇਹੋ ਜਿਹਾ ਹੁਣ ਸਾਡੇ ਪਿੰਡ ਦੀ ਜੋ ਕਣਕ ਜਲੀ ਆ ਜੀ, 10 ਕਿੱਲੇ ਕਣਕ ਸਾਡੇ ਰਾਮਪੁਰ ਦੀ ਜਲੀ ਆ, ਹਜੇ ਤੱਕ ਉਹਦਾ ਕੋਈ ਮੁਆਵਜ਼ਾ ਨਹੀਂ। ਅਸੀਂ ਕਿੰਨੀ ਵਾਰ SDM ਸਾਹਿਬ ਦੇ ਕੋਲ ਜਾਂ ਹੋਰ DC madam ਦੇ ਕੋਲ ਵੀ ਅਪਰੋਚ ਕਰ ਲਈ ਆ, ਹਜੇ ਤੱਕ ਉਸ ਕਿਸਾਨ ਨੂੰ ਅਸੀਂ ਮੁਆਵਜ਼ਾ ਨਹੀਂ ਦਵਾ ਪਾਏ, ਜਿਹੜੇ ਬੱਕਰੀ ਤੇ ਮੁਰਗੀ ਮੁਰਗੀ ਦਾ ਖਨੀ ਕਾਹਦਾ ਕਾਹਦਾ ਮੁਆਵਜ਼ਾ ਦੇਣ ਦੀਆਂ ਗੱਲਾਂ ਕਰਦੇ ਸੀ।
ਤੁਸੀਂ ਧਰਨਾ ਮਾਰਿਆ, ਸਿੱਧੂਪੁਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ, ਪਰੰਤੂ ਤੁਹਾਡੀਆਂ ਜਥੇਬੰਦੀਆਂ 35 36 ਹੋਰ ਵੀ ਨੇ, ਉਹ ਕਿਉਂ ਨਹੀਂ ਪੁੱਜੀਆਂ?
ਉਹ ਸਰ ਬਿਜੀ ਨੇ ਆਪਣੇ ਸ਼ੰਭੂ ਬਾਰਡਰ ਤੇ। ਜਿਹੜੀਆਂ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਨੇ, ਜਿਵੇਂ ਇਹ ਕਿ ਇਹ ਸਾਡੇ ਬਲਾਕ ਤੇ ਜਾਂ ਸਾਡੇ ਜ਼ਿਲ੍ਹੇ ਤੇ ਆਈ ਹੈ ਗੱਲ, ਉਹਨਾਂ ਨੂੰ ਅਸੀਂ ਕਾਲ ਕਰਾਂਗੇ, ਉਹ ਤੁਰੰਤ ਪਹੁੰਚਣਗੇ ਸਰ, ਇਹੋ ਜਿਹੀ ਗੱਲ ਨਹੀਂ ਹੈ।
ਧਰਨਾ ਨਿਰੰਤਰ ਚੱਲੇਗਾ ਜਾਂ ਇਹ ਸੰਕੇਤਕ ਰੂਪ ਵਿੱਚ?
ਇਹ ਨਿਰੰਤਰ ਚੱਲੂਗਾ ਜੀ, ਜਦ ਤੱਕ ਸਮੱਸਿਆ ਨਹੀਂ ਹੱਲ ਹੁੰਦੀ। ਜੇ ਅਸੀਂ ਕੱਲ ਨੂੰ ਧਰਨਾ ਚੱਕਤਾ, ਇਹ ਸਮੱਸਿਆ ਜਿਉਂਦੀ ਤਿਉਂ ਦੀ ਖੜੀ ਰਹੀ, ਤਾਂ ਫਿਰ ਸਾਡੇ ਧਾਨ ਤਾਂ ਮਰ ਜਾਣੇ ਆ, ਜੀਰੀ ਤਾਂ ਮਰ ਜਾਣੀ।
ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਇਹੀ ਕਹਿਣਾ ਚਾਹਾਂਗੇ ਜੀ, ਤਕਰੀਬਨ ਜਿਹੜਾ ਸਾਰੇ ਕਿਸਾਨ ਨੇ ਕਿਸਾਨਾਂ ਨੂੰ ਵੀ ਪਾਣੀ ਖਤਮ ਕਰਦਾ, ਪਾਣੀ ਕਿਸਾਨ ਖਤਮ, ਤਕਰੀਬਨ ਲਗਭਗ 80% ਝੋਨਾ 26 ਬੀਜ ਹੋਇਆ। 7-8 ਜੁਲਾਈ ਤੋਂ 10 ਜੁਲਾਈ, 15 ਜੁਲਾਈ ਤੱਕ 26 ਬੀਜ ਹੋਏ ਆ। ਸਿਰਫ ਇੱਕ ਮਹੀਨਾ ਸਾਨੂੰ ਪਾਣੀ ਦੀ ਜ਼ਰੂਰਤ ਹੈ 26 ਵਾਸਤੇ। ਸਾਲ ਦੇ ਵਿੱਚ ਅਸੀਂ ਸਿਰਫ ਇੱਕ ਮਹੀਨਾ ਪਾਣੀ ਵਰਤਣਾ ਧਰਤੀ ਦਾ, ਉਸ ਤੋਂ ਬਾਅਦ ਅਸੀਂ ਬਹੁਤ ਘੱਟ ਪਾਣੀ ਵਰਤਣਾ। ਇੱਕ ਮਹੀਨਾ ਕੀ ਪਾਣੀ ਧਰਤੀ ਦਾ ਮੁੱਕ ਜਾਊਗਾ? ਜਿਹੜੀਆਂ ਫੈਕਟਰੀਆਂ ਜਿਹੜੀਆਂ ਦਿਨ ਰਾਤ ਪਾਣੀ ਚੱਲਦੀਆਂ, ਸ਼ਰਾਬ ਦੀਆਂ ਫੈਕਟਰੀਆਂ ਚੱਲਦੀਆਂ ਨੇ, ਉਹਨਾਂ ਨੂੰ ਕੋਈ ਨਹੀਂ ਬੋਲਦਾ, ਪਰ ਜਿਹੜਾ ਇੱਕ ਮਹੀਨਾ ਪਾਣੀ ਵਰਤਣਾ ਅਸੀਂ, ਉਹਦੇ ਵਾਸਤੇ ਸਭ ਨੂੰ ਦੀਂਹਦਾ ਵੀ ਇਹ ਪਾਣੀ ਖਤਮ ਕਰਦੇ, ਪਾਣੀ ਖਤਮ ਕਰਦੇ।
ਕਿਸਾਨ ਯੂਨੀਅਨ ਐਫਰਟ ਕਰ ਰਹੀ ਹੈ, ਪਰ ਜਿਹੜੇ ਸਿਆਸੀ ਪਾਰਟੀਆਂ ਕਾਂਗਰਸ, ਅਕਾਲੀ, ਝਾੜੂ ਵਗੈਰਾ, ਉਹ ਨਹੀਂ ਇੱਥੇ ਆਈਆਂ, ਉਹ ਕਾਰਨ ਕੀ ਹੈ?
ਪਰ ਇਹ ਕਿਸਾਨ ਯੂਨੀਅਨ ਆ, ਅਸੀਂ ਸਾਰੇ, ਸਾਡਾ ਏਕਾ ਭਾਈਚਾਰਾ ਸਾਡਾ ਇਕੱਠਾ ਸੀ, ਦੁਖੀ ਹੋਏ ਆ ਸਾਰੇ ਵੀ ਲਾਈਟ ਨਹੀਂ ਆ ਰਹੀ। ਹੁਣ ਘੱਟੋ ਘੱਟ ਜਿੱਦਣ ਝੋਨਾ ਲਾਇਆ ਉਦਣ ਦੇ ਲਾਈਟ 4 ਘੰਟੇ, 5 ਘੰਟੇ, 6 ਘੰਟੇ ਆਈ ਆ। ਹੁਣ ਆ ਕੱਲ ਬਾਰਿਸ਼ ਹੋਈ ਆ, ਉਸ ਕਰਕੇ ਮਾੜੀ ਰਾਹਤ ਮਿਲੀ ਆ, ਨਹੀਂ ਤਾਂ ਹਰ ਇੱਕ ਕਿਸਾਨ ਦਾ ਧੂੰਆਂ ਨਿਕਲਿਆ ਪਿਆ ਸੀ।
ਸੋ ਦਰਸ਼ਕੋ, ਇਹ ਸਨ ਕਿਸਾਨ ਯੂਨੀਅਨ ਦੇ ਆਗੂ, ਜਿਨ੍ਹਾਂ ਦਾ ਕਹਿਣਾ ਕਿ ਕਿਸਾਨਾਂ ਦੀ ਜੋ ਬਿਜਲੀ ਆ, ਸਿਰਫ ਇੱਕ ਮਹੀਨਾ ਵਰਤੀ ਜਾਂਦੀ ਆ। ਸਰਕਾਰ ਉਸ ਵਾਅਦੇ ਉੱਪਰ ਵੀ ਆਪਣਾ ਖਰਾ ਨਹੀਂ ਉਤਰ ਸਕੀ, ਜਿਸ ਕਰਕੇ ਦਿਖਾ ਦਈਏ, ਇਸ ਪਾਸੇ ਇਹਨਾਂ ਵੱਲੋਂ ਲੌਕ ਲਗਾ ਕੇ ਗੇਟ ਬੰਦ ਕਰ ਦਿੱਤਾ ਗਿਆ ਹੈ। ਔਰ ਇਹਨਾਂ ਦਾ ਕਹਿਣਾ ਕਿ ਇਹ ਧਰਨਾ ਸੰਕੇਤਕ ਨਹੀਂ ਹੈ, ਪੱਕੇ ਤੌਰ ਤੇ ਧਰਨਾ ਲਗਾਵਾਂਗੇ ਜਦ ਤੱਕ ਸਾਨੂੰ ਬਿਜਲੀ ਦੀ ਸਪਲਾਈ ਪੂਰਨ ਤੌਰ ਤੇ ਨਹੀਂ ਮਿਲ ਜਾਂਦੀ। ਸੋ ਦੋਰਾਹਾ ਤੋਂ ਲਾਲ ਸਿੰਘ ਮਾਨ ਦੇ ਨਾਲ ਹਰੀਸ਼ ਕਪਲਾ।